ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਨੂੰ ਸਮਝ ਨਹੀਂ ਆਉਂਦੀ, ਕੁਝ ਤਾਂ ਮੈਂ ਇਹ ਪੱਤਰਕਾਰਾਂ ਨੂੰ ਕੁਝ ਕਹਾਂ ਜਾਂ ਕਿਹਨੂੰ ਕਹਾਂ। ਇਹ ਤੀਜੇ ਦਿਨ ਕਿਸੇ ਨਾ ਕਿਸੇ ਇਹੋ ਜਿਹੇ ਬੰਦੇ ਨੂੰ ਲਿਆ ਕੇ ਇਹ ਮਾਈਕ ਤੇ ਬਿਠਾ ਲੈਂਦੇ ਆ, ਸਿਰਫ ਵਿਊ ਲੈਣ ਦੀ ਖਾਤਰ। ਮਤਲਬ ਇਹ ਲੋਕ ਭੰਡ ਕੇ ਕਿਸੇ ਨਾ ਕਿਸੇ ਨੂੰ, ਮਤਲਬ ਇਹਨਾਂ ਨੇ ਆਪਣੇ ਵਿਊ ਵਧਾਉਣੇ ਨੇ। ਆ ਮੈਂ ਤੁਹਾਨੂੰ ਇੱਕ ਗੱਲਬਾਤ ਸੁਣਾਉਣਾਗਾ, ਜਿਹੜਾ ਹੁਣ ਇਹਨੂੰ ਮੈਂ ਬਾਅਦ ਦੇ ਵਿੱਚ ਕੁਝ ਕਹਿਣਾ, ਪਹਿਲਾਂ ਤੁਸੀਂ ਸੁਣ ਲਓ ਮਾੜੀ ਜਿਹੀ।
ਜੱਟ ਡਰਪੋਕ ਨੇ, ਸਿਪਾਹੀ ਆ ਜਾਏ ਤੇ ਮੂਧੇ ਪੈ ਜਾਣ। ਸਾਰੀ ਪੁਲਿਸ ਦਾ ਦੱਲਾ ਜੱਟ ਹੋਊਗਾ। ਪਿੰਡ ਦੇ ਵਿੱਚ 7-8 ਘਰ ਹੁੰਦੇ ਆ, ਸਾਰੇ ਪਿੰਡ ਦੇ ਨਾਲ ਉਹ ਚੋਰ ਚਕਾਰੀਆਂ ਕਰਕੇ ਦੱਲੇਬਾਜ਼ੀ ਕਰਦੇ ਨੇ।
ਫਿਰ ਇਹ ਤੁਹਾਡੇ ਬਾਰ 'ਚ ਬਹਿ ਜਾਣਾ ਆ ਕੇ ਲੋਕ।
ਮੈਂ ਕਿਹਾ ਜੀ, ਮੈਂ ਤਾਂ ਆਪ ਬਾਰ 'ਚ ਬਹਿਣ ਨੂੰ ਤਿਆਰ ਆ, ਮੈਂ ਤਾਂ ਇਹਨਾਂ ਤੋਂ ਡਰਦਾ ਨਹੀਂ। ਮੈਨੂੰ ਪਤਾ ਵੀ ਸਾਰੇ ਗੁਲਾਮ ਨੇ ਇਹ। ਇਹ ਗੁਲਾਮੀ ਦੇ ਮੁਜੱਸਮੇ ਨੇ, ਸਰਕਾਰ ਦੇ ਝੋਲੀ ਚੱਕ ਨੇ, ਜੁੱਤੀ ਚੱਟ ਨੇ।
ਲਿਖਾਰੀ ਜੱਟ ਨੇ, ਗੀਤਕਾਰ ਜੱਟ ਨੇ, ਖਿਡਾਰੀ ਜੱਟ ਨੇ, ਸਾਇੰਸਦਾਨ ਜੱਟ ਨੇ, ਪੋਲੀਟੀਸ਼ੀਅਨ ਜੱਟ ਨੇ।
ਸਾਰੇ ਜੱਟ ਨੇ, ਠੀਕ ਹੈ ਨਾ, ਸਭ ਕੁਝ ਹੈ ਨਾ। ਮੈਂ ਕਹਿ ਦਵਾਂ,
ਸਰ ਇਹ ਤੁਹਾਡੇ ਬਾਰ 'ਚ ਬਹਿ ਜਾਣਾ ਆ ਕੇ ਲੋਕਾਂ ਨੇ।
ਮੈਂ ਕਿਹਾ ਜੀ, ਮੈਂ ਤਾਂ ਆਪ ਬਾਰ 'ਚ ਬਹਿਣ ਨੂੰ ਤਿਆਰ ਆ, ਮੈਂ ਤਾਂ ਇਹਨਾਂ ਤੋਂ ਡਰਦਾ ਨਹੀਂ। ਮੈਨੂੰ ਪਤਾ ਵੀ ਸਾਰੇ ਗੁਲਾਮ ਨੇ ਇਹ। ਇਹ ਗੁਲਾਮੀ ਦੇ ਮੁਜੱਸਮੇ ਨੇ, ਹਿੰਸਕ ਭਾਵਨਾਵਾਂ ਭਾਰੂ ਹੈ, ਸਰਕਾਰ ਦੇ ਝੋਲੀ ਚੱਕ ਨੇ, ਜੁੱਤੀ ਚੱਟ ਨੇ। ਫਿਊਡਲ ਯੁੱਗ ਮਾਨਸਿਕਤਾ ਦਾ ਬੰਦਾ ਸਰਕਾਰੀ ਜੁੱਤੀ ਚੱਟ ਹੁੰਦਾ। ਅਸੀਂ ਨਹੀਂ, ਹਾਂ, ਅਸੀਂ ਕਹਿੰਦੇ ਵੀ ਪਰੇ ਹਟ, ਸਰਕਾਰ ਲੋਕਾਂ ਦੀ ਨੌਕਰ ਹੈ, ਨਾ ਕਿ ਲੋਕ ਸਰਕਾਰ ਦੇ ਨੌਕਰ।
ਇਹ ਚਿੱਬੇ ਜਿਹੇ ਮੂੰਹ ਵਾਲਾ ਬੁੜਾ ਨਾ, ਮਤਲਬ ਇਹ ਐਕਸਾਈਜ਼ ਦਾ ਇੰਸਪੈਕਟਰ ਹੁੰਦਾ ਸੀਗਾ। ਠੇਕੇਦਾਰਾਂ ਤੋਂ ਲੈ ਲੈ ਕੇ ਪੈਸੇ ਪਹਿਲਾਂ ਇਹਨੇ ਮਤਲਬ ਠੇਕੇਦਾਰਾਂ ਨੂੰ ਲੁੱਟਿਆ। ਹੁਣ ਇਹਦਾ ਕੋਈ ਕੰਮ ਨਹੀਂ, ਕੋਈ ਨਾ ਕੋਈ ਪੱਤਰਕਾਰ ਇਹਦੇ ਕੋਲ ਜਾ ਬਹਿੰਦਾ ਤੇ ਜਾ ਕੇ ਇਹ ਬਕਵਾਸ ਇਹੋ ਜਿਹੀ ਕਰਦਾ। ਲੈ ਹੁਣ ਇਹ ਜੱਟਾਂ ਨੂੰ ਦੱਲੇ, ਜੱਟਾਂ ਨੂੰ ਮਤਲਬ ਉਹ ਕਿਹੜਾ ਲਫ਼ਜ਼ ਹੈ? ਮੈਂ ਹੁਣ ਇਹ ਬੇਨਤੀ ਕਰਦਾ ਵੀਰ ਮੇਰਿਓ, ਜਦੋਂ ਉਹ ਜਿਹੜਾ ਰੰਗਰੇਟਾ ਸੀਗਾ, ਜਦੋਂ ਰੰਗਰੇਟਾ ਬੋਲਿਆ ਸੀ ਉਦੋਂ ਬਹੁਤ ਆਪਾਂ ਮਤਲਬ ਭੱਜ ਭੱਜ ਕੇ ਉਹਦੇ ਖਿਲਾਫ ਗਏ ਸੀਗੇ। ਹੁਣ ਇਹ ਜਿਹਨੇ ਇਹ ਕਿਉਂਕਿ ਖੁਦ ਜੱਟ ਹੈਗਾ ਤੇ ਇਹਨੇ ਮਤਲਬ ਕੋਈ ਨਹੀਂ ਬਖਸ਼ਿਆ, ਹਰ ਇੱਕ ਦੇ ਮਤਲਬ ਇਹ ਖਿਲਾਫ ਬੋਲਦਾ ਜੀ। ਨਾ ਕਹਿੰਦਾ ਕੋਈ ਰੱਬ ਹੈ, ਰੱਬ ਤੋਂ ਵੱਡਾ ਕਹਿੰਦਾ ਕੋਈ ਠੱਗ ਨਹੀਂ ਹੈਗਾ, ਰੱਬ ਤੋਂ ਵੱਡਾ ਕੋਈ ਕਹਿੰਦਾ ਧੋਖਾ ਨਹੀਂ ਹੈਗਾ। ਤੇ ਜੱਟਾਂ ਬਾਰੇ ਮਤਲਬ ਉਹ ਕਿਹੜਾ ਲਫ਼ਜ਼ ਹੈ ਜਿਹੜਾ ਇਹ ਬੰਦਾ ਜੱਟਾਂ ਬਾਰੇ ਬੋਲਿਆ ਨਹੀਂ? ਮੈਂ ਤੁਹਾਨੂੰ ਥੋੜੇ ਸੁਣਾਏ ਨੇ, ਲੇਕਿਨ ਇਹ ਤੋਂ ਕਿਤੇ ਵੱਧ ਇਹਨੇ ਜੱਟਾਂ ਦੇ ਖਿਲਾਫ ਬਕਵਾਸ ਕੀਤੀ ਆ। ਇਹਦਾ ਕੰਮ ਹੀ ਕੀ ਹੈਗਾ? ਸਿਰਫ ਮਤਲਬ ਬਿਨਾਂ ਬੇਤੁਕੀਆਂ ਗੱਲਾਂ ਕਰਨਾ, ਬੇਤੁਕਾ ਬਕਵਾਸ ਕਰਨਾ। ਤੇ ਉਹਦੇ ਕਰਕੇ ਮਤਲਬ ਇਹ ਜਿਹੜੇ ਪੱਤਰਕਾਰ ਨੇ, ਜਦੋਂ ਹੋਰ ਕੋਈ ਮੁੱਦਾ ਕੰਮ ਨਹੀਂ ਕੋਈ ਹੁੰਦੀ ਵੀਡੀਓ ਚੱਕਦੇ ਨੇ, ਜਾ ਕੇ ਇਹਨੂੰ ਬਿਠਾ ਲੈਂਦੇ ਨੇ। ਇਹ ਜੇ ਹੋਰ ਵੀ ਨੇ ਦੋ ਚਾਰ ਜਿਹੜੇ ਭੌਂਕੇ, ਤੇ ਇਹਨਾਂ ਨੇ ਫਿਰ ਜਿਹੜੀ ਮੂੰਹ 'ਚ ਅਬਾ ਤਬਾ ਆਉਂਦਾ ਉਹ ਕੁਝ ਬੋਲੀ ਜਾਂਦਾ। ਕਹਿੰਦਾ ਸਾਰੇ ਜੱਟ ਨੇ ਜਿਹੜੇ ਉਹ ਮਤਲਬ ਝੋਲੀ ਚੱਕ ਨੇ, ਇਹ ਫਲਾਨਾ ਨੇ। ਉਹ ਤੂੰ ਕਿੱਧਰਲਾ ਭਲਾ ਮਾਨਸ ਆ ਗਿਆ? ਫਿਰ ਤੂੰ ਕੀ ਆ? ਤੂੰ ਫਿਰ ਇਹ ਤਾਂ ਕਹਿ ਵੀ ਮੈਂ ਝੋਲੀ ਚੱਕ ਆ, ਮੈਂ ਡਰਪੋਕ ਆ। ਤੂੰ ਸਾਰੇ ਜੱਟਾਂ ਨੂੰ ਕਹਿਣ ਵਾਲਾ ਤੂੰ ਕੌਣ ਹੁੰਨਾ? ਤੇਰਾ ਮੂੰਹ ਨਾ ਮੱਥਾ ਤੇਰਾ, ਬੇਅਕਲ ਤੂੰ ਬੰਦਾ ਹੈਗਾ। ਤੇ ਕਰਕੇ ਚਾਰ ਕਮਲੀਆਂ ਬੋਲੀਆਂ ਗੱਲਾਂ, ਮਤਲਬ ਜੀ ਇਹ ਬਾਪੂ ਤੁਰ ਕੇ ਜਾਂਦਾ ਜੀ, ਇਹ ਸਾਈਕਲ ਤੇ ਜਾਂਦਾ ਜੀ, ਇਹ ਚਾਦਰਾ ਪਾਉਂਦਾ ਜੀ, ਇਹ ਕਿਹੜੀਆਂ ਮਤਲਬ ਕੋਈ ਬੰਦੇ ਦੀ ਕੁਰਬਾਨੀ ਹੈ, ਕੋਈ ਬੰਦੇ ਦੀ ਵਿਸ਼ੇਸ਼ਤਾ ਹੈ? ਸਿਰਫ ਭਕਾਈ ਮਾਰਦੇ ਨਹੀਂ। ਤੂੰ ਕਿਸੇ ਕੌਮ ਨੂੰ ਕਿਵੇਂ ਮਤਲਬ ਤੂੰ ਨਿੰਦ ਸਕਦਾ ਹੈਗਾ? ਕੀ ਤੁਹਾਨੂੰ ਜੇ ਮੈਂ ਜੱਟ ਹਾਂ, ਕੀ ਮੈਨੂੰ ਇਹ ਠੇਕਾ ਮਿਲ ਗਿਆ ਵੀ ਮੈਂ ਜੱਟਾਂ ਨੂੰ ਸਾਰਿਆਂ ਨੂੰ ਨਿੰਦੂੰਗਾ, ਵੀ ਮੈਂ ਜੋ ਮਰਜ਼ੀ ਜੱਟਾਂ ਨੂੰ ਮੇਰੇ ਮੂੰਹ ਚੋਂ ਬਕਵਾਸ ਕਰੂੰਗਾ? ਇਹ ਮਤਲਬ ਮੈਨੂੰ ਫਿਰ ਸਿਰਫ ਇਸ ਕਾਰਨ ਕਰਕੇ ਕਿ ਮੈਂ ਵੀ ਜੱਟ ਹਾਂ। ਜੇ ਤੂੰ ਜੱਟ ਹੈ, ਤੇਰੇ 'ਚ ਘਾਟਾਂ ਹੋਣਗੀਆਂ। ਸਾਡੀ ਜੁੱਤੀ ਕਿਸੇ ਦੀ ਕਰਦੀ ਆ ਗੁਲਾਮੀ, ਸਾਡੀ ਜੁੱਤੀ ਕਿਸੇ ਦੇ ਤਲਵੇ ਚੱਟਦੀ ਆ, ਅਸੀਂ ਜੁੱਤੀ ਦੀ ਨੋਕ ਤੇ ਰੱਖਦੇ ਆ ਸਰਕਾਰਾਂ ਨੂੰ। ਤੂੰ ਜੱਟਾਂ ਨੂੰ ਕਹਿਣਾਗਾ ਜੱਟ ਡਰਪੋਕ ਨੇ, ਜੱਟ ਥਾਣੇਦਾਰ ਦੇ ਮੂਹਰੇ ਪੈ ਜਾਂਦੇ ਨੇ। ਇਹੀ ਜੱਟ ਨੇ ਜਿਨ੍ਹਾਂ ਨੇ ਸਾਰੇ ਮੁਗਲਾਂ ਨੂੰ ਮੂਹਰੇ ਲਾਇਆ, ਜਿਨ੍ਹਾਂ ਨੇ ਪਹਾੜੀ ਰਾਜਿਆਂ ਨੂੰ ਮੂਹਰੇ ਲਾਇਆ। ਉਹ ਕਿਹੜੀ ਮਤਲਬ ਤਾਕਤ ਹੈ ਜਿਹਨੂੰ ਜੱਟਾਂ ਨੇ ਭਜਾਇਆ ਨਹੀਂ? ਤੂੰ ਬਿਨਾਂ ਮਤਲਬ ਤੋਂ ਬੋਲਦਾ, ਬਕਵਾਸ ਮਾਰਦਾ, ਸਾਰੇ ਜੱਟਾਂ ਨੂੰ ਤੂੰ ਇੱਕੋ ਹੀ ਉਹਦੇ ਵਿੱਚ ਲੰਘਾਈ ਜਾਨਾਗਾ। ਜਿਹੜੇ ਏਡੇ ਏਡੇ ਯੋਧੇ ਹੋਏ ਨੇ, ਉਹ ਜੱਟ ਨਹੀਂ ਸੀਗੇ? ਜਿਨ੍ਹਾਂ ਨੇ ਨਾਦਰ ਸਾਹਿਬ ਵਰਗਿਆਂ ਨੂੰ, ਅਬਦਾਲੀ ਵਰਗਿਆਂ ਨੂੰ ਮੂਹਰੇ ਲਾਇਆ, ਉਹ ਜੱਟ ਨਹੀਂ ਸੀਗੇ? ਇਹੋ ਜਿਹੇ ਬੰਦਿਆਂ ਨੂੰ ਦੋਸਤੋ ਬਲੌਕ ਕਰੋ। ਜਿਹੜਾ ਪੱਤਰਕਾਰ ਇਹਨੂੰ ਲਿਆ ਕੇ ਬਿਠਾਉਂਦਾ ਹੈ, ਉਹਨੂੰ ਬਲੌਕ ਕਰੋ। ਮੈਂ ਪਹਿਲਾਂ ਸਿਮਰਜੀਤ ਮੱਕੜ ਨੂੰ ਮੈਂ ਵੀ ਬਲੌਕ ਕਰ ਦਾਂਗਾ। ਤੁਸੀਂ ਬਿਨਾਂ ਮਤਲਬ ਤੋਂ, ਗੱਲ ਕੀ ਹੈਗੀ ਕਿ ਤੁਹਾਡੇ ਦਿਲ ਦੇ ਵਿੱਚ ਨਫ਼ਰਤ ਆਪਦੇ ਚ ਆ, ਉਸ ਬੰਦੇ ਨੂੰ ਲਿਆ ਕੇ ਬੁਲਾਉਣਗੇ ਜਿਹੜਾ ਬੰਦਾ ਕਿਉਂਕਿ ਖੁਦ ਜੱਟ ਹੈ ਜੀ। ਤੁਸੀਂ ਭਾਈ ਸਾਹਿਬ, ਤੈਨੂੰ ਮੱਕੜ ਸਾਹਿਬ ਜੇ ਕਿਸੇ ਨੇ ਕੁਝ ਵੱਧ ਘੱਟ ਕਹਿਤੀ ਜਾਂ ਕਦੇ ਕਹੀ ਸੀ, ਤੂੰ ਉਹ ਬੰਦੇ ਨਾਲ ਗੱਲ ਕਰ ਜਿਹੜਾ ਤੈਨੂੰ ਕੋਈ ਵੱਧ ਘੱਟ ਕਹਿੰਦਾਗਾ। ਇਹ ਕੀ ਮਤਲਬ ਹੈ ਕਿ ਤੂੰ ਉਹਨਾਂ ਦੇ ਵਿੱਚੋਂ ਮੂਰਖ ਬੰਦੇ ਨੂੰ ਲਿਆ ਕੇ ਆਪਦੇ ਚੈਨਲ ਤੇ ਬਿਠਾ ਕੇ ਜੱਟਾਂ ਦੇ ਖਿਲਾਫ ਹੀ ਬਕਵਾਸ ਕਰਾਵੇਂਗਾ? ਜੇ ਕੋਈ ਹੋਰ ਕੌਮ ਦਾ ਬੰਦਾ ਹੋਵੇ, ਉਸ ਕੌਮ ਦੇ ਬੰਦੇ ਨੂੰ ਮੈਂ ਆਪਦੇ ਚੈਨਲ ਦੇ ਉੱਪਰ ਲਿਆ ਕੇ ਬਿਠਾ ਕੇ ਇੱਥੇ ਉਹ ਤੋਂ ਜੋ ਮਰਜ਼ੀ ਬਕਵਾਸ ਕਰਾਵਾਂ ਉਹਦੀ ਕੌਮ ਦੇ ਖਿਲਾਫ, ਫਿਰ ਕੀ ਮੈਨੂੰ ਸਰਟੀਫਿਕੇਟ ਮਿਲ ਜੂਗਾ ਵੀ ਇਹ ਮੇਰੇ ਚੈਨਲ ਤੇ ਬੈਠ ਕੇ ਇਸ ਕਰਕੇ ਇਹ ਰਮਦਾਸੀਆਂ ਨੂੰ ਬੋਲੂ ਜਾਂ ਸੁਨਿਆਰਾਂ ਨੂੰ ਬੋਲੂ ਜਾਂ ਕਿਸੇ ਨੂੰ ਵੀ ਬੋਲੂ, ਕਿਉਂਕਿ ਉਹ ਖੁਦ ਉਸ ਕਮਿਊਨਿਟੀ ਦਾ ਬੰਦਾ ਹੈ? ਕੋਈ ਕਿਸੇ ਨੂੰ ਇਹ ਸਰਟੀਫਿਕੇਟ ਮਿਲ ਜਾਂਦਾ ਹੈਗਾ ਕਿ ਜੇ ਮੈਂ ਜਿਸ ਕਮਿਊਨਿਟੀ ਦੇ ਵਿੱਚ ਆਉਣਾਗਾ, ਮੈਂ ਉਸੇ ਕਮਿਊਨਿਟੀ ਨੂੰ ਗਾਲਾਂ ਕੱਢਾਂ, ਮੈਂ ਉਸੇ ਕਮਿਊਨਿਟੀ ਨੂੰ ਜੋ ਮਰਜ਼ੀ ਅਵਾ ਤਵਾ ਬੋਲਾਂ?
ਇਹ ਜਿਹੇ ਲੋਕ ਦੋਸਤੋ, ਇਹ ਮੈਂ ਤਾਂ ਇਹਨਾਂ ਨੂੰ ਬੇਵਕੂਫੀ ਕਹਿ ਸਕਦਾ। ਤੁਸੀਂ ਜੇ ਤੇਰੀ ਮਾਨਸਿਕਤਾ ਇਹ ਹੈਗੀ ਆ, ਦੇਖੋ ਮੈਂ ਤੁਹਾਨੂੰ ਦੋਸਤੋ ਇੱਕ ਗੱਲ ਦੱਸਦਾ ਕਲੀਅਰ, ਜੇਕਰ ਮੈਂ ਪੋਜ਼ੀਟਿਵ ਆ ਤਾਂ ਮੈਨੂੰ ਹਰ ਇੱਕ ਬੰਦਾ ਪੋਜ਼ੀਟਿਵ ਲੱਗੂਗਾ, ਜੇ ਮੈਂ ਇਮਾਨਦਾਰ ਹਾਂ ਤਾਂ ਮੈਨੂੰ ਹਰ ਇੱਕ ਬੰਦਾ ਮੂਹਰਲਾ ਇਮਾਨਦਾਰ ਲੱਗੂਗਾ, ਜੇ ਮੈਂ ਬੇਈਮਾਨ ਹਾਂ ਮੈਨੂੰ ਸਾਰੀ ਦੁਨੀਆ ਬੇਈਮਾਨ ਦਿਖੂਗੀ, ਜੇ ਮੈਂ ਦੱਲਾ ਤਾਂ ਮੈਨੂੰ ਸਾਰੇ ਦੱਲੇ ਦਿਖਣਗੇ। ਇਹ ਜਿਹੜਾ ਬੈਠਾ ਬੰਦਾ ਬੋਲ ਰਿਹਾ ਕਿ ਜੱਟ ਦੱਲੇ ਨੇ, ਜੱਟ ਡਰਪੋਕ ਨੇ, ਜੱਟ ਇਹ ਨੇ, ਇਹ ਸਾਰਾ ਕੁਝ ਇਹ ਬੰਦਾ ਖੁਦ ਹੈ, ਤਾਂ ਕਰਕੇ ਇਹਨੂੰ ਸਾਰੇ ਲੋਕ ਨੇ ਜਿਹੜੇ ਇਸ ਤਰ੍ਹਾਂ ਦੇ ਨਜ਼ਰ ਆਉਂਦੇ ਨੇ। ਦੋਸਤੋ, ਜੁੱਤੀ ਫੇਰੋ ਇਹੋ ਜਿਹੇ ਬੰਦਿਆਂ ਦੇ ਉੱਤੇ, ਇਹਨੂੰ ਫੁੱਲ ਠੋਕ ਕੇ ਰੱਖੋ ਦੋਸਤੋ, ਇਹ ਜਿਹੇ ਬੰਦੇ ਫਿਰ, ਕਿਉਂਕਿ ਗੱਲ ਕੀ ਹੈ, ਚਲੋ ਮੰਨ ਲਿਆ ਇਹ ਨਹੀਂ ਕਿਸੇ ਦਵਾਨੀ ਚਵਾਨੀ ਚਾਹੁੰਦਾ, ਇਸ ਕਰਕੇ ਇਹਨੂੰ ਲੋਕ ਨਹੀਂ ਸੀਰੀਅਸ ਲੈਂਦੇ, ਪਰ ਦੋਸਤੋ ਇਹ ਫਿਰ ਚਵਲ ਜ਼ਿਆਦਾ ਜ਼ਿਆਦਾ ਚੰਬਲਦਾ ਜਾਂਦਾ। ਇਹਨੂੰ ਮਤਲਬ ਇਹ ਅਧਿਕਾਰ ਦੇ ਕਿਹਨੇ ਦਿੱਤਾ ਕਿ ਤੂੰ ਸਾਰਿਆਂ ਨੂੰ ਹੀ, ਤੂੰ ਸਭ ਨੂੰ ਹੀ ਮਤਲਬ ਇੱਕੋ ਰੱਸੇ ਲੰਘਾਵੇਂਗਾ? ਜੇ ਤੇਰੀ ਮਾਨਸਿਕਤਾ ਡਰਪੋਕ ਆ, ਜੇ ਤੂੰ ਦੱਲਾ ਲੋਕਾਂ ਦਾ, ਜੇ ਤੂੰ ਝੋਲੀ ਚੱਕ ਹੈ, ਤਾਂ ਫਿਰ ਸਾਰੇ ਜੱਟਾਂ ਨੂੰ ਤੂੰ ਕਿਵੇਂ ਕਹਿ ਸਕਦਾ ਗਾ? ਇਹ ਜਿਹੇ ਦੋਸਤੋ ਲੋਕ ਨੇ ਜਿਹੜੇ ਮਤਲਬ ਇਹ ਐਕਚੁਅਲੀ ਅਸਲ ਦੇ ਵਿੱਚ ਕਹਾਣੀ ਕੀ ਆ, ਚਾਰ ਪੈਸਿਆਂ ਦੀ ਖਾਤਰ, ਚਾਰ ਵਿਊਆਂ ਦੀ ਖਾਤਰ ਮਤਲਬ ਇਹਨਾਂ ਲੋਕਾਂ ਨੇ ਸੋਸ਼ਲ ਮੀਡੀਆ ਦਾ ਵੀ ਜਲੂਸ ਕੱਢਤਾ ਤੇ ਇਹਨਾਂ ਨੇ ਮਤਲਬ ਚੈਨਲਾਂ ਦਾ ਵੀ ਹਰ ਇੱਕ ਚੀਜ਼ ਦਾ ਜਲੂਸ ਕੱਢ ਕੇ ਰੱਖਤਾ, ਜਿਹੜੇ ਸਿਰਫ ਚਾਰ ਛਿੱਲੜਾਂ ਦੀ ਖਾਤਰ, ਵਿਊਆਂ ਦੀ ਖਾਤਰ ਇਹ ਜਿਹੇ ਲੋਕਾਂ ਨੂੰ ਲਿਆ ਕੇ ਬਿਠਾ ਕੇ, ਕਿਉਂ ਹੋਰ ਕੁਝ ਚੱਲਦਾ ਨਹੀਂ ਹੁੰਦਾ ਵੀ ਆਪਾਂ ਮੂੰਹ ਪਾੜ ਬੰਦੇ ਨੇ ਜਿਹੜੇ ਉਹਨੂੰ ਲਿਆ ਕੇ ਬਿਠਾਓ, ਜਦੋਂ ਉਹ ਅਬਾ ਤਬਾ ਬੋਲੂ ਆਟੋਮੈਟਿਕ ਹੈ, ਉਹਨੂੰ ਲੋਕ ਸੁਣਨਗੇ। ਮਤਲਬ ਜਿਵੇਂ ਹੁਣ ਉਹ ਇੱਕ ਜਲੰਧਰ ਵਾਲਾ ਜਿਹੜਾ ਕੀ ਕਹਿੰਦੇ ਹੁੰਦੇ ਨੇ ਉਹਨੂੰ, ਲੈ ਉਹਦੇ ਹੀ ਲੋਕ ਫੈਨ ਨੇ, ਮੈਂ ਤਾਂ ਹੈਰਾਨ ਆ, ਜਿਹੜਾ ਉਹ ਕਿਹੜਾ ਕਮਲਾ ਜਿਹਾ ਜਿਹੜਾ ਫਿਰਦਾ ਹੁੰਦਾ, ਉਹਨੂੰ ਲੋਕ ਲੱਖਾਂ ਦੇ ਵਿੱਚ ਮਿਲੀਅਨਾਂ ਚ ਸੁਣ ਲੈਂਦੇ ਨੇ, ਕੁੱਟਣਾ ਕੰਮ ਨਹੀਂ ਹੁੰਦਾ ਤੇ ਪਤਾ ਹੈ ਵੀ ਭਾਈ ਬਕਵਾਸ ਮਾਰਦਾ, ਲੇਕਿਨ ਇਹ ਚੈਨਲ ਵਾਲੇ ਉਹਨੂੰ ਵੀ ਕੋਈ ਯਾਰ ਕੋਈ ਮਾੜੀ ਮੋਟੀ ਤੁਹਾਡੀ ਕੁਛ ਤਾਂ ਕ੍ਰੀਏਟੀਵਿਟੀ ਲਿਖੋ, ਕੁਛ ਤਾਂ ਤੁਹਾਡਾ ਮਤਲਬ ਮਾੜਾ ਮੋਟਾ ਸਿਆਣਪ ਸਮਝੋ, ਕੁਛ ਤਾਂ ਸੋਚੋ ਕਿ ਅਸੀਂ ਜਿਹਨੂੰ ਲਿਆ ਕੇ ਸਾਡੇ ਚੈਨਲ ਤੇ ਬਿਠਾ ਕੇ ਅਸੀਂ ਇਹ ਉਹਨੂੰ ਖੁੱਲ੍ਹ ਦੇ ਦਿੰਦੇ ਹਾਂ ਕਿ ਬੋਲ ਜੋ ਮਰਜ਼ੀ ਬੋਲਣਾ। ਕੀ ਤੂੰ ਮੂਹਰੋਂ ਮੱਕੜ ਸਾਹਿਬ, ਕੀ ਤੂੰ ਮੂਹਰੋਂ ਇਹ ਕਹਿ ਨਹੀਂ ਸਕਦਾ ਸੀ ਉਹਨੂੰ ਵੀ ਭਾਈ ਤੂੰ ਇੱਕ ਜਣੇ ਨੂੰ ਕਿਵੇਂ ਤੂੰ ਸਾਰੀ ਗੱਲ, ਤੂੰ ਸਵਾਦ ਲੈ ਲੈ, ਟਿਚਕਾਰੀਆਂ ਲੈ ਕੇ ਕਹਿਣਾਗਾ, ਤੇਰੇ ਬਾਰਾਂ ਜਾ ਕੇ ਬਹਿ ਜਾਣਗੇ, ਤੇਰੇ ਬਾਰਾਂ ਜਾ ਕੇ ਬਹਿ ਜਾਣਗੇ ਤਾਂ ਕੀ ਮਤਲਬ ਤੂੰ ਆਪਦੇ ਚੈਨਲ ਤੇ ਉਹਨੂੰ ਕਿਉਂ ਬੁਲਾ ਰਿਹਾਗਾ?
ਇਹ ਜਿਹੜੀ ਤੁਹਾਡੀ ਜਿੰਨੀ ਕੁ ਤੁਸੀਂ ਚੁਸਤ ਸਮਝਦੇ ਹੋ ਆਪਦੇ ਆਪ ਨੂੰ, ਹਰ ਇੱਕ ਬੰਦਾ ਹੀ ਚੁਸਤ ਹੈ। ਤੁਹਾਡੀ ਜੋ ਤੁਸੀਂ ਆਪਦੇ ਜਾਣੇ ਬੈਠ ਕੇ ਇਹ ਜੱਟਾਂ ਦੇ ਖਿਲਾਫ ਬੁਲਾਉਣ ਦੀ ਸਾਜ਼ਿਸ਼ ਕੀਤੀ ਆ, ਉਹ ਸਿਰਫ ਆਪਦੇ ਮਨ ਨੂੰ, ਆਪਦੀ ਹਉਮੈ ਨੂੰ ਪੱਠੇ ਪਾਉਣ ਦੀ ਖਾਤਰ, ਕਿਉਂਕਿ ਕਦੇ ਜਿੱਦੇ ਤੇਰੇ ਬਾਰੇ ਕਿਸੇ ਨੇ ਬੋਲਿਆ ਸੀਗਾ, ਮੈਂ ਠੋਕ ਕੇ ਵੀਡੀਓ ਪਾਈ ਸੀ ਤੇਰੇ ਹੱਕ ਦੇ ਵਿੱਚ, ਮੈਂ ਉਹ ਕੱਢ ਕੇ ਦੇਖ ਲਈ ਮੇਰੇ ਚੈਨਲ ਤੇ, ਮੈਂ ਉਦੋਂ ਤੇਰੇ ਹੱਕ ਵਿੱਚ ਪਾਈ ਕਿ ਮੱਕੜ ਨੂੰ ਜੇ ਜਿਸ ਬੰਦੇ ਨੇ ਕੋਈ ਉਹ ਕਰਿਆ ਸੀਗਾ, ਮੈਂ ਤੇਰੇ ਹੱਕ 'ਚ ਪਾਈ ਕਿ ਮੱਕੜ ਜੋ ਕਹਿੰਦਾ ਸਹੀ ਕਹਿੰਦਾ ਗਾ। ਪਰ ਤੁਸੀਂ ਲਿਆ ਕੇ ਸਾਰੇ ਜੱਟਾਂ ਦੇ ਜੁੱਤੀਆਂ ਮਰਵਾਉਣ ਲੱਗੇ ਹੋ ਆਪਦੇ ਚੈਨਲ ਤੇ ਬੈਠ ਕੇ। ਮੈਂ ਤਾਂ ਇਹੀ ਕਹੂੰਗਾ, ਇਹ ਗੱਲ ਬਿਲਕੁਲ ਗਲਤ ਹੈਗੀ, ਇਹਨੂੰ ਫੁੱਲ ਨਿੰਦਣਾ ਚਾਹੀਦਾ। ਇਹ ਜਿਹੇ ਬੰਦੇ ਲੋਕਾਂ ਦੇ ਵਿੱਚ ਨਫ਼ਰਤ ਪੈਦਾ ਕਰਦੇ ਨੇ। ਮੈਂ ਉਹ ਵੀਰਾਂ ਨੂੰ ਵੀ ਹੁਣ ਬੇਨਤੀ ਕਰਦਾ ਜਿਹੜੇ ਉਦੋਂ ਉਹਦੇ ਤੇ ਪਰਚਾ ਦਰਜ ਕਰਾ ਕੇ ਹਟੇ ਸੀਗੇ ਰੰਗਰੇਟੇ ਦੇ, ਉਹ ਸਿਰਫ ਇਹ ਸੀ ਕਿ ਉਹ ਦੂਜੀ ਕਮਿਊਨਿਟੀ ਦਾ ਸੀਗਾ। ਇਹ ਅੱਜ ਜੱਟ ਹੋ ਕੇ ਜੱਟਾਂ ਦੇ ਜੋ ਕੁਝ ਇਹ ਬੋਲ ਗਿਆ, ਇੰਨਾ ਕੀ ਉਹਨੇ ਬੋਲਿਆ ਸੀਗਾ। ਅਜੇ ਮੈਂ ਥੋੜਾ ਜਿਹਾ ਸੁਣਾਇਆ, ਕਾਪੀਰਾਈਟ ਆ ਜਾਂਦਾ। ਜੋ ਇਹਨੇ ਬਕਵਾਸ ਕੀਤਾ, ਕੋਈ ਕਸਰ ਨਹੀਂ ਛੱਡੀ ਕਿਸੇ ਗੱਲ ਦੀ। ਦੋਸਤੋ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿ ਇਸ ਬੰਦੇ ਨੇ ਜੋ ਕੁਝ ਬੋਲਿਆਗਾ, ਕੀ ਇਹ ਐਪਰੀਸ਼ੀਏਟ ਕਰਨ ਯੋਗ ਹੈ, ਕੀ ਇਹ ਮੰਨਣ ਯੋਗ ਹੈਗੀ ਹੈ ਗੱਲ ਇਹ, ਕਿ ਤੁਸੀਂ ਕਿਸੇ ਕੌਮ ਨੂੰ ਸਾਰੀ ਨੂੰ ਹੀ ਇੱਕੋ ਰੱਸੇ ਵਿੱਚ ਲੰਘਾ ਕੇ ਸਾਰੀ ਕੌਮ ਨੂੰ ਨਿੰਦ ਦੋ, ਇਹੋ ਜਿਹੇ ਲਫ਼ਜ਼ ਬੋਲੋ ਜਿਹੜਾ ਕੋਈ ਬੰਦਾ ਕਹਾਉਣਾ ਪਸੰਦ ਨਹੀਂ ਕਰਦਾ। ਕੌਣ ਕਹਾਉਣਾ ਪਸੰਦ ਕਰਦਾ ਕਿ ਸਾਡੀ ਕੌਮ ਨੂੰ ਕੋਈ ਦੱਲਾ ਕਹੇ? ਤੂੰ ਹੁੰਦਾ ਕੌਣ ਆ ਦੱਲੇ ਕਹਿਣ ਵਾਲਾ? ਜੇਕਰ ਤੂੰ ਦੱਲਾ ਕਿਸੇ ਦਾ, ਤੂੰ ਕਹਿ ਵੀ ਭਾਈ ਮੈਂ ਦੱਲਾਂਗਾ, ਤੂੰ ਕੌਮ ਨੂੰ ਕਿਵੇਂ ਦੱਲੇ ਕਹਿ ਸਕਦਾ ਸਾਰੀ ਨੂੰ? ਬੇਵਕੂਫ ਕਿਸੇ ਥਾਂ ਦਾ, ਨਾ ਅਕਲ ਨਾ ਸ਼ਕਲ, ਜਿਹੜਾ ਕੁਝ ਮੂੰਹ ਚ ਆਉਂਦਾ ਬਕਵਾਸ ਕਰੀ ਜਾਂਦਾ ਬੈਠਾ। ਇਹ ਇੱਥੇ ਸਾਡੇ ਸੰਗਰੂਰ ਲੱਗਿਆ ਰਿਹਾ ਇੰਸਪੈਕਟਰ, ਮੈਨੂੰ ਉਦੋਂ ਸਾਡੇ ਕੋਲ ਥੋਕ ਹੁੰਦਾ ਸੀ ਧਨੌਲਾ ਤੇ ਸ਼ੇਰਪੁਰ, ਉਦੋਂ ਦੇ ਅਸੀਂ ਇਹਨੂੰ ਜਾਣਦੇ ਹਾਂ ਵੀ ਇਹ ਕੀ ਚੀਜ਼ ਆ, ਕੀ ਇਹਦਾ ਰਿਕਾਰਡ ਆ, ਸਭ ਕੁਝ ਜਾਣਦਾ ਮੈਂ। ਪਰ ਅਸੀਂ ਕਿਸੇ ਬਾਰੇ ਬੋਲ ਕੇ ਨਹੀਂ, ਮਤਲਬ ਸਾਡੀ ਸੋਚ ਇਸ ਤਰ੍ਹਾਂ ਦੀ ਹੈਗੀ। ਪਰ ਜਦੋਂ ਤੁਸੀਂ ਕੋਈ ਕੌਮ ਨੂੰ ਬੈਠ ਕੇ ਨਿੰਦੋਗੇ, ਜਦੋਂ ਕੋਈ ਇਹ ਨਹੀਂ ਗੱਲ ਕਿ ਮੈਂ ਜੇ ਜੱਟਾਂ ਦੇ ਖਿਲਾਫ ਬੋਲਿਆ ਤਾਂ ਬੋਲਣ ਲੱਗਿਆ, ਜਦੋਂ ਕੋਈ ਭਾਈ ਸਾਹਿਬ ਮੱਕੜ ਦੀ ਕੌਮ ਤੇ ਬੋਲਿਆ ਸੀ, ਮੈਂ ਉੱਤੇ ਵੀ ਬੋਲਿਆ ਸੀਗਾ, ਜੇ ਕੋਈ ਰੰਗਰੇਟੇ ਤੇ ਬੋਲਿਆ ਸੀ, ਮੈਂ ਤਾਂ ਵੀ ਬੋਲਿਆ ਸੀ। ਜੇ ਕੋਈ ਵੀ ਕਿਸੇ ਇੱਕ ਕੌਮ ਨੂੰ ਬੋਲੂਗਾ ਤਾਂ ਅਸੀਂ ਉੱਥੇ ਬਰਾਬਰ ਖੜਾਂਗੇ। ਜੇ ਕੋਈ ਹਿੰਦੂਆਂ ਨੂੰ, ਮੁਸਲਮਾਨਾਂ ਨੂੰ ਬੋਲਦਾ, ਉੱਥੇ ਵੀ ਨਾਲ ਖੜਦੇ ਹਾਂ। ਹਾਂ, ਅਸੀਂ ਉਹਨਾਂ ਕੁਝ ਲੋਕਾਂ ਦੇ ਖਿਲਾਫ ਜ਼ਰੂਰ ਬੋਲਦੇ ਹਾਂ ਜਿਹੜੇ ਸ਼ਿਵ ਸੈਨਾ ਵਾਲੇ ਨੇ ਜਾਂ ਜਿਹੜੇ ਬਿਨਾਂ ਮਤਲਬ ਤੋਂ ਗੰਜੇ ਫੰਜੇ ਜੇ ਰੌਲਾ ਪਾਉਂਦੇ ਨੇ, ਜਿਨ੍ਹਾਂ ਨੂੰ ਕਦੇ ਗੁੱਸੇ ਵਿੱਚ ਆ ਕੇ ਇਹ ਵੀ ਕਹਿ ਦਿੰਦੇ ਆ ਕਿ ਮੂਤ ਪੀਂਦੇ ਨੇ, ਕਿਉਂਕਿ ਉਹ ਪੀਂਦੇ ਨੇ ਤਾਂ ਕਰਕੇ ਕਹਿ ਦਿੰਦੇ ਆ, ਲੇਕਿਨ ਕੌਮ ਨੂੰ ਕਦੇ ਨਹੀਂ ਕਿਹਾ।
ਕਦੇ ਨਹੀਂ ਕਿਹਾ। ਹਮੇਸ਼ਾ ਇਹ ਕਹਿੰਦੇ ਹੁੰਦੇ ਆ 99.99 ਲੋਕ ਚੰਗੇ ਨੇ, ਪਰ ਜਦੋਂ ਸਾਡੀ ਆਪਦੀ ਮਾਨਸਿਕਤਾ ਮਾੜੀ ਆ ਤਾਂ ਸਾਨੂੰ ਮੂਹਰਲਾ ਬੰਦਾ ਉਹੋ ਜਿਹਾ ਹੀ ਦਿਖੂਗਾ ਜਿਹੇ ਜਿਹੇ ਅਸੀਂ ਖੁਦ ਹੁੰਦੇ ਹਾਂ। ਵੀਡੀਓ ਲਾਈਕ ਸ਼ੇਅਰ ਕਰਿਓ ਵੀਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।